कराटे के इनके द्वारा यहाँ पे अशीहारा कराटे जिम की जो शुरुआत की गई है और बहुत ही अच्छा नेक कार्य इनके द्वारा किया जा रहा है। यहाँ बच्चियों को निःशुल्क कराटे की शिक्षा दी जाएगी। तो आज का जो दौर चल रहा है, बहुत ज़रूरी है बेटियों को आत्मरक्षा से जुड़ना और हर अभिभावक को मैं आपके चैनल के माध्यम से आह्वान करूँगी कि अपनी बेटियों को वो कुछ और सिखाएं या ना सिखाएं, लेकिन कराटे आत्मरक्षा ज़रूर सिखाएं। एक बार फिर से शुभकामनाएं पंकज साहनी जी को।
बच्चों की मैसेज दोगे भी ਬੱਚੇ ਨੂੰ ਆਉਣਾ ਚਾਹੀਦਾ?
बच्चों को मैं यही मैसेज देना चाहती हूँ कि बच्चों को हर एक्टिविटी से, जो फिज़िकल एक्टिविटीज़, उनसे ज़रूर उनको जुड़ना चाहिए, क्योंकि जो आजकल नशा जो है वो बहुत, पंजाब हो चाहे हिमाचल हो, बहुत ज़्यादा बढ़ रहा है। अगर बच्चे कराटे से या क्रिकेट से किसी से भी जुड़ेंगे तो वो नशे से जो दूर रहेंगे। तो ज़रूर अपने बच्चों को ऐसी गेम से या कराटे से जोड़िए।
ਜਿਹੜਾ ਅੱਜ ਸ਼ਿਵ ਸ਼ਕਤੀ ਨਗਰ ਅਸ਼ੀਹਾਰਾ ਕੰਮ ਉਹਦਾ ਕਰਾਟੇ ਦਾ ਅੱਜ ਓਪਨਿੰਗ ਕੀਤੀ ਆ, ਅਤੇ ਇਸ ਕਰਕੇ ਮੈਂ ਸਾਰੇ ਆਪਣੇ ਕੌਂਸਲਰ ਸਾਹਿਬ ਨੂੰ, ਸਾਡੇ ਸਾਹਨੀ ਜੀ ਨੂੰ ਅਤੇ ਮੈਡਮ ਸਾਨੀਆ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ। ਅਤੇ ਇਸ ਕਰਕੇ ਵੀ ਇਹ ਜਿਹੜਾ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਜਿਹੜੀ ਕਰਾਟੇ ਆ ਅਤੇ ਬਹੁਤ ਮਹੱਤਵ ਰੱਖਦੀ ਹੈ, ਜੋ ਆਉਣ ਵਾਲਾ ਸਮਾਂ, ਜੋ ਸਮਾਂ ਚੱਲ ਰਿਹਾ। ਇਸ ਕਰਕੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਵੀ ਇੱਥੇ ਜਿਹੜੇ ਇਲਾਕੇ ਦੇ ਵਿੱਚ ਅਕੈਡਮੀ ਖੋਲ੍ਹੀ ਆ, ਅਤੇ ਮੈਂ ਸਾਰੇ ਟੀਮ ਨੂੰ, ਮੈਂ ਆਪਣੇ ਸਾਹਨੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ। Thank you sir, ਤਾਂ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਅਸ਼ੀਹਾਰਾ ਜਿਮ, ਕਰਾਟੇ ਜਿਮ ਜਿਹਦੀ ਓਪਨਿੰਗ ਹੋਈ ਹੈ, ਤੇ ਸਾਰੇ ਟੀਮ ਮੈਂਬਰਾਂ ਨੂੰ, ਸਾਰੇ ਕੋਚਿਸ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਅਤੇ ਇੱਕ ਮੈਸੇਜ ਇਹ ਹੈ ਕਿ ਵੀ ਜੋ ਇੱਕ ਸਪੋਰਟਸ ਹੈ, ਜੋ ਕਰਾਟੇ ਹੈ, ਇੱਕ ਕਿਸੇ ਮੈਡੀਟੇਸ਼ਨ ਤੋਂ ਘੱਟ ਨਹੀਂ ਹੈਗੇ, ਕਿਉਂਕਿ ਇਹਦੇ 'ਚ ਜਿਹੜੇ ਕੋਚਿਸ ਨੇ ਵੀ ਉਹਨਾਂ ਨੇ ਜਿਹੜੀ ਟ੍ਰੇਨਿੰਗ ਲਈ ਹੈ, ਉਹਨਾਂ ਨੇ ਬਹੁਤ ਹੀ ਸੰਘਰਸ਼ ਔਰ ਬਹੁਤ ਹੀ ਮਿਹਨਤ ਕਰਕੇ ਇਸ ਕੋਚ ਨਾਮ ਹਾਸਲ ਕੀਤਾ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਅਕੈਡਮੀ ਅਤੇ ਜਿੰਮ ਹਰ ਗਲੀ, ਹਰ ਮੁਹੱਲੇ, ਹਰ ਨਗਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਹਰ ਸਟੂਡੈਂਟਸ ਨੂੰ, ਹਰ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ ਆਪਾਂ, ਕਰਾਟੇ ਨਾਲ ਜੋੜੀਏ, ਜਿੰਮ ਨਾਲ ਜੋੜੀਏ, ਕਿ ਤਾਂ ਕਿ ਸਮਾਜ ਦੀ ਬੁਰਾਈ ਆਟੋਮੈਟਿਕਲੀ ਖਤਮ ਹੋ ਜਾਏ, ਕਿਉਂਕਿ ਬੱਚੇ ਹੀ ਦੇਸ਼ ਦਾ ਭਵਿੱਖ ਆ। ਇਹ ਬੱਚੇ ਹੀ ਸਾਡੇ ਸਮਾਜ ਨੂੰ ਸੁਧਾਰ ਸਕਦੇ। ਇਹਨਾਂ ਬੱਚਿਆਂ 'ਚ ਹੀ ਸਾਰੀਆਂ ਚੀਜ਼ਾਂ ਤੋਂ ਅਸੀਂ ਉਮੀਦ ਰੱਖਦੇ ਹਾਂ। ਅਤੇ ਅੱਜ ਦੇ ਦਿਨ ਦੀਆਂ ਮੈਂ ਬਹੁਤ ਬਹੁਤ ਤਹਿ ਦਿਲੋਂ ਵਧਾਈ ਦਿੰਦਾ ਹਾਂ ਇਸ ਜਿੰਮ ਦੀ ਅਕੈਡਮੀ ਦੇ ਸਾਰੇ ਹੀ ਸੂਝਵਾਨ।